ਜੀ।
ਮੈਂ ਇੰਜੀਨੀਅਰ ਭੁਪਿੰਦਰ ਸਿੰਘ ਕਲੇਰ, ਸ਼ਹਿਰੀ ਸਬ ਡਿਵੀਜ਼ਨ ਗੁਰਦਾਸਪੁਰ, ਨਵੇਂ ਸਾਲ ਦੇ ਸ਼ੁਭ ਅਵਸਰ ਤੇ ਸਾਰੇ ਮੁਲਾਜ਼ਮ ਸਾਥੀਆਂ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀ ਮੁਬਾਰਕਬਾਦ ਦਿੰਦਾ ਹਾਂ। ਜਿਵੇਂ ਕਿ ਬਿਜਲੀ ਬੋਰਡ ਸ਼ਹਿਰੀ ਸਬ ਡਿਵੀਜ਼ਨ ਗੁਰਦਾਸਪੁਰ ਵੱਲੋਂ ਦੋ ਹਜ਼ਾਰ ਪੱਚੀ ਵਿੱਚ ਖਪਤਕਾਰਾਂ ਨੂੰ ਵਧੀਆ ਸਪਲਾਈ ਅਤੇ ਨਿਰਵਿਘਨ ਸਪਲਾਈ ਦੇਣ ਲਈ ਉਪਰਾਲੇ ਕੀਤੇ ਗਏ ਹਨ, ਉਵੇਂ ਹੀ ਹੁਣ ਦੋ ਹਜ਼ਾਰ ਛੱਬੀ ਵਿੱਚ ਸਰਕਾਰ ਦੀਆਂ ਨਵੀਆਂ ਹਦਾਇਤਾਂ ਮੁਤਾਬਕ ਅਤੇ ਹੋਰ ਜਿਹੜੇ ਨਵੇਂ ਟਰਾਂਸਫਾਰਮਰ ਜਿਹੜੇ ਆ ਸਾਡੇ ਵੱਲੋਂ ਲਗਾਏ ਜਾਣਗੇ, ਤਾਂ ਕਿ ਖਪਤਕਾਰਾਂ ਨੂੰ ਨਿਰਵਿਘਨ ਅਤੇ ਪੂਰੀ ਬਿਜਲੀ ਜਿਹੜੀ ਉਹ ਮਿਲੇ, ਕੱਟ ਜਿਹੜੇ ਆ ਉਹ ਘੱਟੋ ਘੱਟ ਲੱਗਣ। ਔਰ ਸਾਡੇ ਖਪਤਕਾਰ ਜਿਹੜੇ ਕੁਝ ਏਰੀਆ ਦੇ ਵਿੱਚ ਜਿੱਥੇ ਟਰਾਂਸਫਾਰਮਰ ਦੀ ਸਮੱਸਿਆ ਵਾ, ਉਹਨਾਂ ਸਮੱਸਿਆ ਨੂੰ ਦੂਰ ਕਰਨ ਹਿੱਤ ਉਪਰਾਲੇ ਕੀਤੇ ਜਾ ਰਹੇ ਹਨ। ਜਿੱਥੇ ਕੋਈ ਕੇਬਲਾਂ ਦੀ ਸਮੱਸਿਆ ਹੈ, ਘੱਟ ਪਾਵਰ ਦੀਆਂ ਹਨ, ਉਹਨਾਂ ਨੂੰ ਸਮਰੱਥਾ ਉਹਨਾਂ ਦੀ ਵਧਾਈ ਜਾ ਰਹੀ ਹੈ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਦੋ ਹਜ਼ਾਰ ਛੱਬੀ ਦੇ ਵਿੱਚ ਖਪਤਕਾਰਾਂ ਨੂੰ ਮੁਲਾਜ਼ਮਾਂ ਵੱਲੋਂ ਵਧੀਆ ਸਹੂਲਤਾਂ ਦਿੱਤੀਆਂ ਜਾਣ ਅਤੇ ਨਿਰਵਿਘਨ ਸਪਲਾਈ ਜਿਹੜੀ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।